Nachhatar Pal ਜੀ, ਬੋਲੋ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਸੇ ਦਿਨ ਕਿਹਾ ਸੀ ਕਿ ਕੇਂਦਰ ਨੇ 90% ਹਿੱਸਾ ਘਟਾ ਕੇ 60% ਕਰਨ ਦੇ ਨਾਲ ਜਿਸ ਦਾ ਪ੍ਰਭਾਵ ਰਾਜਾਂ ਤੇ ਪਵੇਗਾ, ਰਾਜਾਂ ਵਿੱਚ ਇਸ ਦਾ ਵਿਰੋਧ ਸੁਭਾਵਿਕ ਹੈ। ਕੇਂਦਰ ਦੀ ਯੋਜਨਾ ਦਾ ਸਾਰਾ ਵਿੱਤੀ ਖਰਚਾ ਕੇਂਦਰ ਸਰਕਾਰ ਨੂੰ ਹੀ ਕਰਨਾ ਚਾਹੀਦਾ ਹੈ, ਤਾਂ ਹੀ ਇਹ ਬਿਹਤਰ ਹੈ, ਨਹੀਂ ਤਾਂ ਇਸ ਦਾ ਲਾਭ ਜ਼ਰੂਰਤਮੰਦ ਵਿਅਕਤੀਆਂ ਤੱਕ ਨਹੀਂ ਪਹੁੰਚੇਗਾ। 20 ਲੱਖ ਪੰਜਾਬੀਆਂ ਦੀ ਰੋਜੀ ਰੋਟੀ ਨੂੰ ਇਹ ਬੰਦ ਕਰਨ ਦਾ ਬਹੁਤ ਵੱਡਾ ਯਤਨ ਹੈ। ਪਿਛਲੇ ਸਮੇਂ 'ਚ ਮਨਰੇਗਾ ਦੇ ਅੰਦਰ ਔਰ ਜਿਹੜੀ ਵਿਕਸਿਤ ਭਾਰਤ ਗਾਰੰਟੀ ਫਾਰ ਰੁਜ਼ਗਾਰ ਐਂਡ ਆਜੀਵਿਕਾ ਮਿਸ਼ਨ ਦੇ ਅੰਦਰ ਫਰਕ ਕੀ ਹੈ? ਪਹਿਲਾਂ 100 ਦਿਨ ਦਾ ਰੋਜ਼ਗਾਰ ਸੀ, ਹੁਣ 125 ਦਿਨ ਦਾ ਰੋਜ਼ਗਾਰ ਕੀਤਾ। ਕੇਂਦਰ 90% ਦਿੰਦਾ ਸੀ, ਰਾਜ 10% ਪਾਉਂਦਾ ਸੀ। ਹੁਣ ਇਹ ਕੇਂਦਰ 60% ਔਰ 40% ਦੇ ਸ਼ੇਅਰ ਤੇ ਆ ਗਿਆ। 15 ਦਿਨਾਂ ਦੇ ਅੰਦਰ ਅੰਦਰ ਰੁਜ਼ਗਾਰ ਦੇਣਾ ਹੁੰਦਾ ਸੀ, ਇਸ ਦੇ ਵਿੱਚ ਕੋਈ ਵੀ ਬਾਉਂਡੇਸ਼ਨ ਨਹੀਂ ਹੈ। ਜੇ ਰੁਜ਼ਗਾਰ ਨਹੀਂ ਤਾਂ ਬੇਰੁਜ਼ਗਾਰੀ ਭੱਤਾ ਦੇਣਾ ਹੁੰਦਾ ਸੀ, ਇਹਦੇ ਵਿੱਚ ਬੇਰੁਜ਼ਗਾਰੀ ਭੱਤਾ ਨਹੀਂ ਹੈ। ਔਰਤ ਮਰਦ ਦੀ ਬਰਾਬਰ ਜਿਹੜੀ ਹੈ ਉਹ ਮਿਹਨਤ ਸੀ, ਇਹਦੇ ਵਿੱਚ ਇਹਦਾ ਕੋਈ ਜ਼ਿਕਰ ਨਹੀਂ ਹੈ। 33% ਰੋਜ਼ਗਾਰ ਔਰਤਾਂ ਨੂੰ, ਸਾਡੀਆਂ ਭੈਣਾਂ ਨੂੰ ਦੇਣਾ ਹੁੰਦਾ ਸੀ, ਇਹ ਵੀ ਖਤਮ ਕਰ ਦਿੱਤਾ ਹੈ। ਸੋਕਾ ਹੜ੍ਹਾਂ ਐਸਟੀ ਇਲਾਕੇ ਵਿੱਚ 150 ਦਿਨ ਦੇ ਰੁਜ਼ਗਾਰ ਦੀ ਮਨਰੇਗਾ ਦੇ ਅੰਦਰ ਪ੍ਰੋਵੀਜ਼ਨ ਸੀ। ਹੁਣ ਸਗੋਂ ਉਲਟਾ ਹਾੜ੍ਹੀ ਸਾਉਣੀ ਦੇ ਅੰਦਰ 60 ਦਿਨ ਦੀਆਂ ਛੁੱਟੀਆਂ ਕਰਕੇ ਗਰੀਬ ਮਜ਼ਦੂਰਾਂ ਨੂੰ ਬੰਧੂਆ ਮਜ਼ਦੂਰੀ ਵੱਲ ਧੱਕਣ ਦਾ ਯਤਨ ਕਰ ਰਿਹਾ। ਇਸ ਕਰਕੇ ਪਹਿਲਾ ਕੰਮ ਲੋਕ ਪਿੰਡਾਂ ਦੇ ਅੰਦਰ ਕਰਾਉਂਦੇ ਸੀ, ਉਹਦੀ ਪ੍ਰਪੋਜ਼ਲ ਜੋ ਉਹਦਾ ਬਣਦਾ ਸੀ ਉਹ ਭੇਜਦੇ ਸੀਗੇ। ਉਹਦੇ ਨਾਲ ਪਿੰਡਾਂ ਦੇ ਸੜਕਾਂ, ਗਲੀਆਂ, ਨਾਲੀਆਂ, ਛੱਪੜ, ਡਿਵੈਲਪਮੈਂਟ ਦੇ ਕੰਮ, ਫਲ, ਬੂਟੇ, ਕਮਿਊਨਿਟੀ ਹਾਲ ਬਣਦੇ ਸੀਗੇ, ਉਹ ਸਾਰੇ ਬੰਦ ਕਰਨ ਦਾ ਯਤਨ ਜਿਹੜਾ ਕੇਂਦਰ ਦੀ ਸਰਕਾਰ ਕਰ ਰਹੀ ਹੈ। ਮਾਨਯੋਗ ਸਪੀਕਰ ਸਾਹਿਬ, ਸ਼ਹਿਰਾਂ ਨੂੰ ਇਹ ਲੋੜ ਸੀ, ਸ਼ਹਿਰਾਂ ਦੇ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਸ਼ਹਿਰਾਂ ਦੇ ਅੰਦਰ ਵੀ ਇਹ ਸਕੀਮ ਲਾਗੂ ਹੋਵੇ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੇ ਪਿੰਡਾਂ ਵਾਲੇ ਵੀ ਵਿਹਲੇ ਕਰ ਦੇਣੇ ਆ ਔਰ ਪੰਜਾਬ ਦੀ ਤਰੱਕੀ ਦੇ ਅੰਦਰ ਬਹੁਤ ਵੱਡਾ ਰੋੜਾ ਬਣ ਜਾਣਾ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇੱਕ ਮੈਂ ਸਾਡੇ ਹਲਕੇ ਦੇ ਅੰਦਰ ਜਦੋਂ ਹੜ੍ਹ ਆਏ ਸੀ ਤਾਂ ਨਰੇਗਾ ਕਾਮਿਆਂ ਨੇ ਔਰ ਸ਼ਾਸਨ ਪ੍ਰਸ਼ਾਸਨ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ, ਉਹ ਬੰਨ੍ਹ ਬਣਾਏ। ਔਰ ਮਾਨਯੋਗ ਸਪੀਕਰ ਸਾਹਿਬ, 29 ਕਰੋੜ ਦੀ ਲਾਗਤ ਨਾਲ 2006 ਦੇ ਅੰਦਰ ਰਾਹੋਂ ਮਾਛੀਵਾੜਾ ਸਾਹਿਬ ਰੋਡ ਤੇ ਸਤਲੁਜ ਦਰਿਆ ਦਾ ਪੁਲ ਉਸ ਸਮੇਂ ਦੀ ਸਰਕਾਰ ਨੇ ਸ਼ੁਰੂ ਕਰਾਇਆ, ਜਿਸ ਦੀਆਂ ਸਲੈਬਾਂ ਹੁਣ ਤੱਕ ਪੰਜ ਵਾਰ ਟੁੱਟ ਚੁੱਕੀਆਂ। 42 ਕਰਮ ਦਾ ਰਿੰਗ ਰੋਡ, ਜਿਹਦੀ ਐਕਵਾਇਰ ਹੋ ਗਈ ਸੀ ਜ਼ਮੀਨ, ਉਹਦੇ ਪੈਸੇ ਵੀ ਮਾਲਕਾਂ ਨੂੰ ਦੇ ਦਿੱਤੇ, ਉਹ ਰਿੰਗ ਰੋਡ ਵੀ ਨਹੀਂ ਬਣਾਇਆ ਔਰ ਨਾ ਹੀ ਉਹਦਾ ਕਬਜ਼ਾ ਲਿਆ।
ਔਰ ਉਸ ਸਮੇਂ ਦੇ ਦਰਿਆ ਦਾ ਅੰਦਰ ਪਾਣੀ ਦਾ ਵਹਾਅ ਤੇਜ਼ ਹੋਣ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਕਰਕੇ ਜਿਹੜਾ ਪੁਲ ਹੈ, ਪੁਲ ਦੇ ਅੰਦਰ ਜਿਹੜਾ ਥੱਲੇ ਤੱਕ ਸਰ ਉਹ ਜਿਹੜਾ ਟੁੱਟਣ ਦਾ ਖਤਰਾ, ਸੜਕ ਵੀ ਰੁੜ ਸਕਦੀ ਆ। ਇਸ ਕਰਕੇ ਬਹੁਤ ਵੱਡਾ ਨੁਕਸਾਨ ਸਾਡੇ ਇਲਾਕੇ 'ਚ ਹੋ ਸਕਦਾ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਜਿਹੜੇ ਪੁਲ ਬਣਾਉਣ ਵਾਲੀ ਏਜੰਸੀ ਸੀ, ਉਹਦੇ ਖਿਲਾਫ ਵੀ ਕਾਰਵਾਈ ਹੋਵੇ ਔਰ ਜਿਹੜਾ ਬਿੱਲ ਲੈ ਕੇ ਆਏ ਆ, ਮੈਂ ਇਹਦਾ ਪੂਰਨ ਤੌਰ ਤੇ ਸਮਰਥਨ ਕਰਦਾ ਹੋਇਆ ਸਰਕਾਰ ਦੇ ਨਾਲ ਸਹਿਮਤ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
Thank you. Thank Sapna ਜੀ।